ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ RIAR FOOD ਚੈਨਲ ਤੇ। ਮੈਂ ਤੁਹਾਨੂੰ ਅੱਜ ਇੱਕ ਵੀਡੀਓ ਬਣਾ ਕੇ ਵਿਖਾਵਾਂਗੀ, ਮਤਲਬ ਤੁਹਾਡੇ ਸਾਹਮਣੇ ਬਣਾਵਾਂਗੀ ਵੀਡੀਓ ਮੈਂ। ਇੱਕ ਚਟਨੀ ਬਣਾਵਾਂਗੇ ਟਮਾਟਰ ਦੀ ਅਸੀਂ, ਖੱਟੀ ਮਿੱਠੀ ਚਟਨੀ, ਬਹੁਤ ਵਧੀਆ। ਇੱਕ ਰੋਟੀ ਭਾਵੇਂ ਚਟਨੀ ਨਾਲ ਚਾਰ ਚਾਰ ਰੋਟੀਆਂ, ਪੰਜ ਪੰਜ ਖਾ ਲਓ ਤੁਸੀਂ, ਇੰਨੀ ਵਧੀਆ ਚਟਨੀ ਤੇ ਇੱਕ ਸਾਲ ਵਾਸਤੇ ਬਿਲਕੁਲ ਖਰਾਬ ਨਹੀਂ ਹੋਏਗੀ, ਕੋਈ ਉੱਲੀ ਨਹੀਂ ਪਏਗੀ, ਕੋਈ ਕੁਛ ਨਹੀਂ। ਅਸੀਂ ਬਣਾਵਾਂਗੇ ਹੀ ਇਸ ਤਰੀਕੇ ਦੇ ਨਾਲ। ਇਹ ਦੇਖੋ, ਟਮਾਟਰ ਮੈਂ ਲਏ ਨੇ, ਇਹ ਮੈਂ 2 ਕਿਲੋ ਟਮਾਟਰ ਲਏ ਨੇ, ਜਿਨ੍ਹਾਂ ਨੂੰ ਮੈਂ ਹੁਣ ਕੱਟ ਲਵਾਂਗੀ। ਇਹਨਾਂ ਟਮਾਟਰਾਂ ਨੂੰ ਧੋ ਬਣਾ ਕੇ ਮੈਂ ਬਿਲਕੁਲ ਪਾਣੀ ਜਿਹੜਾ ਆ ਬਿਲਕੁਲ ਸਾਫ਼ ਕਰ ਦਿੱਤਾ ਏ। ਪਾਣੀ ਦੀ ਬੂੰਦ ਵੀ ਨਹੀਂ ਆ ਇਹਨਾਂ ਦੇ ਨਾਲ ਲੱਗੀ ਹੋਈ। ਸੁਕਾ ਕੇ ਤੇ ਇਹਨਾਂ ਨੂੰ ਹੁਣ ਮੈਂ ਨਾ ਕੱਟਾਂਗੀ, ਮਤਲਬ ਟਮਾਟਰਾਂ ਨੂੰ। ਤੇ ਇੱਕ ਇਹੋ ਜਿਹੀ ਚਟਨੀ ਤਿਆਰ ਕਰਾਂਗੇ। ਚਟਨੀਆਂ ਤਾਂ ਤੁਸੀਂ ਹੋਰ ਵੀ ਬੜੀਆਂ ਖਾਧੀਆਂ ਹੋਣੀਆਂ, ਪਰ ਇਹਨੂੰ ਵੀ ਜ਼ਰੂਰ ਵੇਖਿਓ, ਇਹੋ ਜਿਹੀ ਚਟਨੀ ਬਣਾ ਕੇ ਵੀ ਜ਼ਰੂਰ ਖਾ ਕੇ ਦੇਖਿਓ। ਇੱਕ ਇਹੋ ਜਿਹੀ ਚਟਨੀ ਤਿਆਰ ਕਰਾਂਗੇ ਕਿ ਬਿਲਕੁਲ ਉਂਗਲੀਆਂ ਚੱਟਣ ਤੱਕ ਮਜਬੂਰ ਹੋ ਜਾਇਆ ਕਰਾਂਗੇ ਅਸੀਂ ਖਾਣ ਲੱਗੇ। ਤੇ ਆਹ ਦੇਖੋ, ਆਪਾਂ ਇਹਨਾਂ ਨੂੰ ਜਿਹੜੇ ਮਰਜ਼ੀ ਆਕਾਰ ਵਿੱਚ ਕੱਟ ਲਓ, ਕੋਈ ਚੱਕਰ ਨਹੀਂ ਆ ਕਿ ਆਪਾਂ ਇਹੋ ਜਿਹੇ ਨਹੀਂ ਕੱਟਣੇ ਤੇ ਇਹੋ ਜਿਹੇ ਕੱਟਣੇ ਆ। ਇਹਨਾਂ ਟਮਾਟਰਾਂ ਨੂੰ ਆਪਾਂ ਜਿਹੜੇ ਮਰਜ਼ੀ ਆਕਾਰ ਵਿੱਚ ਕੱਟ ਸਕਦੇ ਹੋ ਤੁਸੀਂ। ਆਹ ਦੇਖੋ, ਮੈਂ ਇਹਨਾਂ ਦੇ ਪੀਸ ਹੀ ਕੀਤੇ ਆਲੂਆਂ ਵਾਂਗਰ, ਮੈਂ ਤੇ ਇਹਨਾਂ ਨੂੰ ਪੀਸ ਕਰਕੇ ਤੇ ਰੱਖ ਲਏ ਨੇ। ਤੇ ਹੁਣ ਇਹ ਸਾਰੇ ਟਮਾਟਰ ਮੈਂ ਕੱਟ ਕੇ ਤੇ ਤੁਹਾਨੂੰ ਵਧੀਆ ਇੱਕ ਚਟਨੀ ਤਿਆਰ ਕਰਕੇ ਵਿਖਾਨੀ ਆ। ਤੇ ਤੁਸੀਂ ਵੀ ਇਹ ਚਟਨੀ ਵੇਖ ਕੇ ਤੇ ਮਤਲਬ ਵੀਡੀਓ ਵੇਖ ਕੇ ਤੇ ਚਟਨੀ ਬਣਾਇਓ ਤੇ ਬਹੁਤ ਵਧੀਆ ਇੱਕ ਚੀਜ਼ ਤਿਆਰ ਹੁੰਦੀ ਹੈ ਜੀ। ਇਹ ਸਾਲ ਵਾਸਤੇ ਤੁਸੀਂ ਸਾਂਭ ਕੇ ਰੱਖੋਗੇ ਤਾਂ ਵੀ ਕੋਈ ਗੱਲ ਨਹੀਂ। ਬੱਚਿਆਂ ਨੂੰ ਬ੍ਰੈਡਾਂ ਤੇ ਲਾ ਕੇ ਦਓਗੇ ਤੇ ਬਹੁਤ ਵਧੀਆ, ਪਰੌਂਠੀਆਂ ਨਾਲ ਖਾਓਗੇ ਤੇ ਉਦੋਂ ਵੀ ਵਧੀਆ, ਰੋਟੀ ਨਾਲ ਖਾਓਗੇ ਤੇ ਬਿਲਕੁਲ ਹਾਜ਼ਮੇ ਵਾਲੀ ਚਟਨੀ ਤੇ ਬਹੁਤ ਫਸਟ ਕਲਾਸ ਬਣੇਗੀ। ਤੇ ਤੁਸੀਂ ਆਪੇ ਹੀ ਦੇਖਿਓ ਕਿ ਵਾਕਿਆ ਹੀ ਨਾ, ਮਤਲਬ ਬਿਲਕੁਲ ਕੀ ਗੱਲ ਕੀ ਕਰੀਏ ਅਸੀਂ ਵੀ ਜਦੋਂ ਬਣ ਜੇਗੀ ਨਾ, ਫਿਰ ਤੁਸੀਂ ਦੇਖਿਓ ਕਿ ਕੀ ਚੀਜ਼ ਬਣਦੀ ਹੈ। ਆਪਾਂ ਹੁਣ ਇਹਨੂੰ ਬਣਾਉਣ ਦੀ ਤਿਆਰੀ 'ਚ ਆਂ। ਫਰਾਈ ਪੈਨ ਦੇ ਵਿੱਚ ਆਪਾਂ ਤੇਲ ਤੂਲ ਕੋਈ ਨਹੀਂ ਪਾਉਣਾ, ਗਰੀਸ ਕਰਨੀ ਆ ਫਰਾਈ ਪੈਨ ਨੂੰ ਮਾੜੀ ਜਿਹੀ ਤੇਲ ਦੀ। ਹੁਣ ਟਮਾਟਰ ਲਏ ਨੇ ਕੱਟ, ਤੁਹਾਨੂੰ ਦਿੱਤੇ ਨੇ ਵਿਖਾ। ਹੁਣ ਬੁਰਸ਼ ਦੇ ਨਾਲ ਆਪਾਂ ਜਿਹੜਾ ਤੇਲ ਆ ਨਾ, ਉਹ ਥੋੜ੍ਹਾ ਜਿਹਾ ਆਪਾਂ ਬਰਸ਼ ਦੇ ਨਾਲ ਲਾ ਦੇਵਾਂਗੇ ਫਰਾਈ ਪੈਨ ਨੂੰ। ਆਪਾਂ ਕੋਈ ਤੇਲ ਨਹੀਂ ਪਾਉਣਾ, ਬਹੁਤ ਜ਼ਿਆਦਾ ਤੇਲ ਬਿਲਕੁਲ ਨਹੀਂ ਪਾਉਣਾ। ਦੇਖਿਓ, ਚਟਨੀ ਬਹੁਤ ਟੇਸਟੀ ਬਣੇਗੀ। ਆਪੋ ਆਪਣਾ ਤਰੀਕਾ ਹੁੰਦਾ ਹਰ ਇੱਕ ਦਾ ਚੀਜ਼ ਬਣਾਉਣ ਦਾ ਜੀ। ਬਸ ਇੰਨਾ ਹੀ ਤੇਲ ਜਿੰਨਾ ਪੈ ਗਿਆ, ਬਸ ਇਹੀ ਤੇਲ ਪਾਉਣਾ ਅਸੀਂ ਤੇ ਬਾਅਦ ਵਿੱਚ ਦੇਖਦੇ ਹਾਂ। ਪਰ ਜੇ ਟਮਾਟਰ ਆਪਾਂ ਜਿਹੜੇ ਆ ਉਹਨਾਂ ਨੂੰ ਵਧੀਆ ਕਰਨ ਵਾਸਤੇ ਇੰਨਾ ਹੀ ਤੇਲ ਬਹੁਤ ਹੈ, ਕੋਈ ਜ਼ਿਆਦਾ ਤੇਲ ਨਹੀਂ ਪਾਉਣਾ ਅਸੀਂ। ਹੁਣ ਟਮਾਟਰ ਪਾ ਦਿੱਤੇ ਨੇ ਅਸੀਂ ਕੱਟ ਕੇ ਵਿੱਚ।
ਆਹ ਦੂਜੇ ਵੀ ਥਾਲੀ ਵਾਲੇ ਪਾ ਤੇ ਨੇ। ہن ایس طرح ای ایہنوں تھوڑا جیہا ਢੱਕ ਦੇਵਾਂਗੇ اُپروں نا، آپاں تھوڑا ڈھکن دے کے ਢੱਕ ਦੇਵਾਂਗੇ ਥੋੜ੍ਹے جیہے، تھوڑی چر واسطے ایہنوں آپاں نا ڈھکن دے داں گے ہلا کے تے آہ ਸਿੱਧੇ ਕਰਕੇ ذرا کو۔ تے آپاں ہن ਢੱਕਣ ماڑا جیہا ਦੇ داں گے۔ ایہہ آہستے آہستے اپنے آپ ای تھلے مطلب کملا جانے نیں، بالکل تھلے ہو جانے نیں۔ ہن تھوڑے جیہے ایہناں نوں تھل دینے آں۔ ایہہ بس جیوں جیوں ای تھوڑا جیہا سیک لگیا تے ایہہ کملائے جانے نیں تے بالکل ایہہ نرم جیہے ہو جانے آ، دیکھیو۔ نہ آپاں پیاز پاؤنا، نہ آپاں لہسن پاؤنا ایہدے وچ، کچھ نہیں پاؤنا۔ تے چٹنی اینی سواد بنے گی کہ دیکھیو تسیں، وکھرا ای اک ٹیسٹ مطلب چٹنی دا جیہڑا بہت بناواں گے جی۔ آہ دیکھو، نیویں ہوندے جاندے آ۔ ہن آپاں ایہدے چ نا تھوڑا جیہا نمک پاواں گے۔ آہ آپاں لیا سی ایہدے واسطے نمک 2-3 چمچے، تے ایہدے چوں آپاں ادھا چمچا دیکھو پا تا اے، باقی رکھ لیا اے۔ اوہ منتی والا جیہڑا نمک لے رکھیا، اوہدے وچوں ای بس تھوڑا جیہا پایا اے۔ اینے کو نمک دے نال ایہنے ہور کملا جانا اے۔ نہیں، میں چھکڑ وی ویکھیو تسیں، چھکڑاں سمیت ای تہانوں چٹنی بنا کے دیاں گی تے تہانوں مطلب لگے گا نہیں کہ ایہہ چھکڑ ایہدے کتھے گئے نیں، تسیں لبھ نہیں سکو گے، تہانوں دسن گے وی نہیں وی ایہہ گئے کتھے، چھکڑ کتھے چل گئے ٹماٹر دے۔ ایہہ میں سامان لیا ٹماٹر دی چٹنی دے وچ پاؤن واسطے۔ آہ میں 2 چمچے لئے کالے نمک دے۔ ایہہ میں سونف دا 1 چمچا لیا اے۔ آہ چٹے نمک دے میں 3 ਚਮਚੇ ਲਏ سی تے تھوڑا جیہا میں اوہدے چ پا تا اے۔ ایہہ میں دھنیا ثابت لیا جے۔ آہ میں کڑھی پتا لیا اے۔ ایہہ میں چار نمبو لئے سی، جنہاں نوں دو دو پیس کیتے آ میں۔ چار نمبو دو دو پیس کر لئے نیں۔ ایہہ میں تھوڑا جیہا نا گڑ لیا 50 کو گرام۔ ایہہ چلی فلیکس لئے لال مرچ دے۔ آہ دیگی مرچ دا چمچا لیا جے۔ ایہہ میں سرھوں دے کالی ਦੇ ਬੀਜ ਲਏ نیں۔ تے آہ میں لیا کالیاں مرچاں، تھوڑیاں دربڑ جیہیاں کٹ لئیاں نیں، 1.5 کو چمچا۔ تے آہ میں تیل تہانوں وکھان ڈئی آں کہ میں ایہدے چوں جنا پاؤں گی تہانوں وکھا دوں گی۔ میں ریفائنڈ تیل آ جی میرے کول، میں جنا پاؤں گی تہانوں وکھا کے پاواں گی میں۔
ਤੇ ਆਹ ਵੇਖੋ, ਹੁਣ ਆਪਾਂ ਟਮਾਟਰ ਜਿਹੜੇ ਆ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੌਫਟ ਕਰ ਲਿਆ ਆ। ਬਹੁਤ ਜ਼ਿਆਦਾ ਅਸੀਂ ਜਿਹੜਾ ਆ ਇਹਨਾਂ ਨੂੰ ਨਹੀਂ ਰਿੰਨ੍ਹਣਾ, ਸਹੀ ਸਹੀ ਰੱਖਣਾ ਆਪਾਂ। ਨਾ ਤੇ ਆਪਾਂ ਨੂੰ ਇਹ ਆ ਕਿ ਬਹੁਤ ਜ਼ਿਆਦਾ ਰਿੰਨ੍ਹ ਕੇ ਆਪਾਂ ਇਹਦਾ ਕੋਈ ਮਤਲਬ ਉਹ ਕਰਨਾ ਵਾ, ਬਿਲਕੁਲ ਨਹੀਂ ਰਿੰਨ੍ਹਣਾ ਹੈਗਾ ਇਹਨਾਂ ਨੂੰ। ਹੁਣ ਥੋੜ੍ਹਾ ਜਿਹਾ ਅਸੀਂ ਕਿ ਮਧਾਣੀ ਜਾਂ ਕੋਈ ਘੋਟਣਾ ਲੈ ਕੇ ਥੋੜ੍ਹਾ ਜਿਹਾ ਇਹਨਾਂ ਨੂੰ ਜਿਹੜਾ ਆ ਕਰ ਦਿੰਨੇ ਆ, ਪ੍ਰੈਸ ਕਰ ਦਿੰਨੇ ਥੋੜ੍ਹੇ ਜਿਹੇ ਇਹਦੇ ਨਾਲ। ਸਾਗ ਦੇ ਵਾਂਗਰ ਅਸੀਂ ਥੋੜ੍ਹਾ ਥੋੜ੍ਹਾ ਪ੍ਰੈਸ ਕਰ ਦਿੰਨੇ ਇਹਨਾਂ ਨੂੰ। ਇਹ ਤਾਂ ਇੰਨੀ ਸਵਾਦ ਚਟਨੀ ਬਣਦੀ ਆ ਕਿ ਕਿਤੇ ਮੈਂ ਕਹਿੰਦੀ ਵੀ ਉਂਗਲਾਂ ਚੱਟਣ ਤੱਕ ਵਾਕਈ ਮਜਬੂਰ ਹੋ ਜਾਈਦਾ ਹੈ। ਅਸੀਂ ਬਣਾਉਂਦੇ ਆ, ਸਾਲ ਦੇ ਸਾਲ ਬਾਅਦ ਬਣਾਈ ਦੀ ਆ, ਜਦੋਂ ਟਮਾਟਰ ਆਉਂਦੇ, ਵਧੀਆ ਸੀਜ਼ਨ ਹੁੰਦਾ ਤਾਂ ਆਪਾਂ ਬਣਾਉਂਦੇ ਆ। ਤੇ ਸਾਲ ਕੱਢ ਜਾਂਦੀ ਬੜੇ ਆਰਾਮ ਨਾਲ। ਫਰਿੱਜ ਦੇ ਵਿੱਚ ਰੱਖ ਦਈ ਦੀ ਹੈ ਤੇ ਬਸ ਚਮਚਾ ਪਾਣੀ ਵਾਲਾ ਨਹੀਂ ਲੱਗਣ ਦਈਦਾ। ਆਹ ਵੇਖੋ, ਹੁਣ ਨਾ ਥੋੜ੍ਹੀ ਜਿਹੀ ਉਹ ਹੋ ਗਈ ਨਾ, ਜਿੱਦਾਂ ਪਲਪ ਇਹਦਾ ਥੋੜ੍ਹਾ ਅਲੱਗ ਹੋ ਗਿਆ। ਹੁਣ ਆਪਾਂ ਗੁੜ ਪਾ ਦੇਵਾਂਗੇ ਵਿੱਚ। ਹੁਣ ਆਪਾਂ ਨਮਕ ਪਾ ਦੇਵਾਂਗੇ। ਕਾਲਾ ਨਮਕ ਥੋੜ੍ਹਾ ਘੱਟ ਹੀ ਪਾਇਆ ਵਾ, ਕੱਢ ਲਿਆ ਅੱਧਾ ਕੁ ਚਮਚਾ, ਤੇ ਫੇਰ ਵੇਖ ਕੇ ਪਾ ਦਾਂਗੇ। ਬਾਕੀ ਆਹ ਪਾ ਤਾ ਦੂਜਾ ਚਿੱਟਾ ਸਾਰਾ ਹੀ ਪਾ ਤਾ। ਜੇ ਲੋੜ ਪਈ ਤੇ ਫੇਰ ਪਾਵਾਂਗੇ, ਨਹੀਂ ਤੇ ਲੋੜ ਹੀ ਨਹੀਂ ਪੈਣੀ ਅੱਵਲ ਤੇ। ਕਿਉਂਕਿ ਟਮਾਟਰ ਪਹਿਲਾਂ ਦੇਖਣ ਨੂੰ ਜ਼ਿਆਦਾ ਲੱਗਣ ਡਏ ਸਨ ਤੇ ਉਹ ਜਦੋਂ ਹੁਣ ਬਣ ਗਏ ਨੇ ਤੇ ਥੋੜ੍ਹੇ ਲੱਗ ਰਹੇ ਨੇ, ਇਸ ਕਰਕੇ ਜਿਹੜਾ ਨਮਕ ਹੈ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਾਅਦ 'ਚ ਵੀ ਪਾ ਸਕਦੇ ਹਾਂ। ਆਹ ਦੇਖੋ, ਥੋੜ੍ਹੇ ਜਿਹੇ ਅਜੇ ਤੁਹਾਨੂੰ ਛਿੱਕੜ ਇਹਦੇ ਲੱਭਣ ਡਏ ਨੇ। ਆਪਾਂ ਇਹਨਾਂ ਨੂੰ ਦੇਖਿਓ, ਪਲਪ ਇਹਦਾ ਅਲੱਗ ਕਰ ਦੇਣਾ ਤੇ ਛਿੱਕੜ ਤੁਹਾਨੂੰ ਇੱਕ ਵੀ ਨਹੀਂ ਲੱਭਣਾ ਕਿ ਇੱਕ ਵੀ ਛਿੱਕੜ ਜਿਹੜਾ ਉਹ ਕਿੱਥੇ ਗਿਆ। ਤਰੀਕਾ ਦੇਖਿਓ ਤੁਸੀਂ, ਮੇਰੇ ਤਰੀਕੇ ਨਾਲ ਬਣਾਓਗੇ ਚਟਨੀ ਤੇ ਸਾਲ ਭਰ ਖਰਾਬ ਸੱਚੀ ਨਹੀਂ ਹੋਏਗੀ, ਕਦੀ ਨਹੀਂ ਹੋਏਗੀ ਇਹ। ਇੱਦਾਂ ਹੀ ਜਿਸ ਤਰ੍ਹਾਂ ਮੈਂ ਦੱਸਾਂਗੀ ਰੱਖਣ ਵਾਸਤੇ, ਇਸੇ ਤਰ੍ਹਾਂ ਹੀ ਰੱਖਿਓ, ਕਦੀ ਵੀ ਨਹੀਂ ਖਰਾਬ ਹੁੰਦੀ। ਸਵੇਰੇ ਸਵੇਰੇ ਬੱਚੇ ਸਕੂਲ ਜਾਂਦੇ ਨੇ ਤੇ ਬੰਦਾ ਬ੍ਰੈਡ ਤੇ ਲਗਾ ਕੇ ਦੇ ਦਿੰਦਾ, ਪਰੌਂਠੀ ਤੇ ਲਗਾ ਕੇ ਦੇ ਦਿੰਦਾ ਏ। ਆਹ ਦੇਖੋ, ਹੁਣ ਮੈਂ ਵੱਡੀ ਪੋਣੀ ਲੈ ਲਈ ਆ ਤੇ ਵੱਡੀ ਪੋਣੀ ਦੇ ਨਾਲ ਮੈਂ ਇਹਦਾ ਜਿਹੜਾ ਪਲਪ ਹੈ ਇਹ ਅਲੱਗ ਕਰ ਦੇਣਾ ਤੇ ਜਿਹੜੇ ਛਿੱਕੜ ਆ ਉਹ ਮੈਂ ਮਿਕਸੀ ਦੇ ਜੱਗ 'ਚ ਪਾਈ ਜਾਣੇ ਨਾਲ ਨਾਲ। ਇਹ ਸਾਰੇ ਛਿੱਕੜ ਜਿਹੜੇ ਆ ਅਲੱਗ ਕਰਨੇ ਨੇ ਮੈਂ। ਐਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਆਪਣੀ ਇਹ ਬਣਾਈ ਹੋਈ ਆ, ਘੋਲ ਬਣਾਇਆ ਹੋਇਆ ਟਮਾਟਰਾਂ ਦਾ, ਮਤਲਬ ਪਿਊਰੀ ਬਣਾਈ ਹੋਈ ਹੈ, ਐਸੇ ਤਰ੍ਹਾਂ ਸਾਰੇ ਨੂੰ ਇਸ ਤਰ੍ਹਾਂ ਆਪਾਂ ਕਰਕੇ ਤੇ ਇਹਨੂੰ ਜਿਹੜੇ ਛਿੱਕੜ ਹੈ ਅਲੱਗ ਕਰ ਲੈਣੇ ਨੇ ਤੇ ਜਿਹੜੀ ਇਹਦੀ ਆਹ ਪਲਪ ਹੈ ਥੱਲੇ, ਇਹ ਅਲੱਗ ਕਰ ਲੈਣਾ।
ਇਹ ਪੂਣੀ ਜਿਹੜੀ ਦੂਜੀ ਆ, ਉਹਦੇ ਨਾਲ ਕੰਮ ਨਹੀਂ ਚੱਲਣਾ ਸੀ। ਇਹ ਜਿਹੜੀ ਖੁੱਲ੍ਹੀ ਪੂਣੀ ਆ ਥੋੜ੍ਹੀ ਜਿਹੀ, ਇਹਦੇ ਨਾਲ ਬਹੁਤ ਵਧੀਆ ਬੈਸਟ ਕੰਮ ਚੱਲਦਾ ਐ। ਆਹ ਦੂਜੀ ਪੂਣੀ ਜਿਹੜੀ, ਉਹਦੇ ਸੁਰਾਖ ਥੋੜ੍ਹੇ ਜਿਹੇ ਛੋਟੇ ਹੁੰਦੇ ਆ ਤੇ ਉਹ ਬਿਲਕੁਲ ਹੀ ਕੱਖ ਨਹੀਂ ਪੁਣਦੀ। ਇਹ ਪੂਣੀ ਬਹੁਤ ਵਧੀਆ ਚੀਜ਼ ਐ ਇਹ ਚੀਜ਼ ਵਾਸਤੇ। ਤੇ ਹੁਣ ਆਪਾਂ ਕੀ ਕਰਨਾ ਆ, ਆਹ ਪਲਪ ਹੋ ਗਿਆ ਅਲੱਗ, ਆਹ ਦੇਖੋ। ਤੇ ਆਪਾਂ ਹੁਣ ਉਹ ਜਿਹੜਾ ਨਾ, ਉਹਨੂੰ ਆਪਾਂ ਘੋਟ ਕੇ ਲਿਆਉਨੇ ਆ ਥੋੜ੍ਹਾ ਜਿਹਾ ਮਿਕਸੀ ਦੇ ਜੱਗ 'ਚ, ਉਹਨੂੰ ਅਲੱਗ ਘੋਟਦੇ ਆ। ਤੇ ਆਹ ਵੇਖੋ, ਘੋਟ ਕੇ ਆ ਗਿਆ ਉਹ। ਲਓ ਜੀ, ਕਿੱਥੇ ਗਏ ਛਿੱਕੜ? ਲਓ, ਇੱਕ ਵੀ ਛਿੱਕੜ ਨਹੀਂ ਹੈਗਾ। ਤੇ ਹੁਣ ਆਪਾਂ ਬਣਾਉਨੇ ਆ ਚਟਨੀ ਬਹੁਤ ਵਧੀਆ ਜੀ, ਫਸਟ ਕਲਾਸ ਚਟਨੀ ਬਣਾਉਨੇ ਆ ਜੀ। ਆਪਾਂ ਪਾਵਾਂਗੇ ਤੇਲ। ਇਹ ਇੱਕ ਕੜਛੀ ਤੇਲ ਦੀ ਪਾ ਤੀ ਆ, ਮੈਨੂੰ ਪਤਾ ਇੱਕ ਕੜਛੀ ਪਾਈ ਹੈ ਮੈਂ ਤੇਲ ਦੀ, ਜ਼ਿਆਦਾ ਤੇਲ ਆਪਾਂ ਨਹੀਂ ਪਾਉਣਾ। ਤੇ ਹੁਣ ਆਪਾਂ ਇੱਕ ਕੜਛੀ ਤੇਲ ਦੇ ਵਿੱਚ ਚਟਨੀ ਬਣਾਵਾਂਗੇ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਹੁਣ ਆਪਾਂ ਪਾ ਤੇ ਆ ਸਰਸੋਂ ਦੇ ਬੀਜ, ਕਲੌਂਜੀ ਪਾ ਤੀ ਏ। ਕਲੌਂਜੀ ਤੁਹਾਨੂੰ ਵਿਖਾਈ ਨਹੀਂ ਪਹਿਲਾਂ, ਸ਼ਾਇਦ ਕੌਲੀ ਦੇ ਵਿੱਚ ਅਲੱਗ ਪਈ ਸੀ। ਇਹ ਜੀਰਾ ਪਾ ਤਾ ਏ। ਕਲੌਂਜੀ ਦੇ ਮੈਂ ਜਿਹੜੇ ਆਪਣੀ ਸਰ੍ਹੋਂ ਦੇ ਬੀਜ ਆ, ਉਹ ਤੁਹਾਨੂੰ ਪਹਿਲਾਂ ਦੱਸਿਆ ਸੀ ਕਿੰਨੇ ਲਏ ਆ, ਤੇ ਹੁਣ ਮੈਂ ਜਿਹੜੀ ਕਲੌਂਜੀ ਲਈ, ਇੱਕ ਚਮਚਾ ਲਈ ਇਹ ਵੀ। ਆਹ ਸਾਰੇ ਸਾਬਤ ਮਸਾਲੇ ਜਿਹੜੇ ਸਾਰੇ ਵਿੱਚ ਪਾ ਤੇ ਮੈਂ, ਆਹ ਦੇਖੋ, ਆਪਾਂ ਕੋਈ ਮਸਾਲਾ ਕੁੱਟ ਕੇ ਨਹੀਂ ਪਾਉਣਾ ਹੈਗਾ। ਸਾਬਤ ਮਸਾਲੇ ਪਾ ਕੇ ਤੇ ਚਟਨੀ ਬਣਾ ਕੇ ਕਿਤੇ ਵੇਖਿਓ ਤੁਸੀਂ, ਤੁਸੀਂ ਕਹਿਣਾ ਵੀ ਵਾਕਿਆ ਹੀ ਕੋਈ ਚੀਜ਼ ਬਣਾਈ ਆ। ਥੋੜ੍ਹੀ ਜਿਹੀ ਆਪਾਂ ਹਿੰਗ ਵੀ ਪਾ ਲਵਾਂਗੇ ਟੇਸਟ ਵਾਸਤੇ। ਇਹਨਾਂ ਨੂੰ ਆਸਤੇ ਆਸਤੇ ਆਪਾਂ ਬਣਨ ਦੇਵਾਂਗੇ ਹੌਲੀ ਹੌਲੀ ਸੇਕ ਦੇ ਉੱਤੇ। ਕੜ੍ਹੀ ਪੱਤਾ ਵੀ ਪਾ ਦੇਵਾਂਗੇ। ਬਹੁਤ ਹੀ ਵਧੀਆ ਇੱਕ ਆਪਾਂ ਚੀਜ਼ ਤਿਆਰ ਕਰਨੀ ਆ ਤੇ ਬਹੁਤ ਹੀ ਟੇਸਟੀ। ਇਹ ਕਾਲੀ ਮਿਰਚ ਆ, ਇਹ ਜ਼ਿਆਦਾ ਬਰੀਕ ਨਹੀਂ ਕੀਤੀ ਹੋਈ, ਦੋ ਦੋ ਪੀਸ ਹੀ ਕੀਤੇ ਹੋਏ ਆ ਮਿਰਚ ਦੇ। ਇਹ ਜਦੋਂ ਚਟਨੀ ਬਣ ਜਾਂਦੀ ਆ, ਇਹ ਇੱਕ ਵੀ ਜਿਹੜੇ ਇਹ ਸਾਬਤ ਸੂਬਤ ਮਸਾਲੇ ਸਾਰੇ, ਇੱਕ ਵੀ ਦਾਣਾ ਨਹੀਂ ਵਿੱਚ ਦਿਖਦਾ। ਬਹੁਤ ਚੰਗੀ ਤਰ੍ਹਾਂ ਮਤਲਬ ਵਿੱਚ ਘੁਲ ਜਾਂਦੇ ਨੇ, ਬਹੁਤ ਵਧੀਆ ਤਰ੍ਹਾਂ। ਟੇਸਟ ਬਸ ਅਲੱਗ ਦਿਖਦਾ ਇਹਦਾ ਕਿ ਵਾਕਿਆ ਹੀ ਟੇਸਟ ਹੈਗਾ ਆ ਇਹਨਾਂ ਚੀਜ਼ਾਂ ਦਾ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰਨਗੀਆਂ, ਜਿਹੜੀ ਵੀ ਵੀਡੀਓ ਅਸੀਂ ਨਵੀਂ ਬਣਾਵਾਂਗੇ। ਚਿੱਲੀ ਫਲੇਕਸ ਪਾ ਤੇ ਆ ਜੀ। ਇਹ ਜਿਹੜਾ ਮਸਾਲੇ ਭੁੱਜਣ ਡਏ ਨੇ, ਇਹਨਾਂ ਨੂੰ ਘੱਟ ਗੈਸ ਦੇ ਉੱਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਇਹਨਾਂ 'ਚ ਬਿਲਕੁਲ ਵੀ ਸਲਾਬ ਜਾਂ ਕੁਛ ਕੱਚੇ ਨਹੀਂ ਰਹਿਣ ਦੇਣੇ ਇਹ।
ਇਹਨਾਂ ਨਾਲ ਹੀ ਚਟਨੀ ਜਿਹੜੀ ਹੈ ਇੱਕ ਸਾਲ ਖਰਾਬ ਨਹੀਂ ਹੋਣੀ। ਆਪਾਂ ਕੋਈ ਸਿਰਕਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਤੁਸੀਂ ਦੇਖਿਓ ਆਪਾਂ ਕਿੰਨਾ ਸੋਹਣੀ ਚੀਜ਼ ਬਣਾਉਣੇ ਆ ਤੇ ਸਾਲ ਸਾਰਾ ਆਰਾਮ ਨਾਲ ਬਹਿ ਕੇ ਖਾਣ ਵਾਲੀ ਚੀਜ਼ ਬਣਾਵਾਂਗੇ। ਹੁਣ ਆਪਾਂ ਦੇਗੀ ਮਿਰਚ ਪਾ ਦੇਵਾਂਗੇ। ਹੁਣ ਚਟਨੀ ਪਾ ਤੀ ਵਿੱਚ, ਘੋਲ ਜਿਹਾ ਪਾ ਤਾ ਆ। ਕੈਮਰੇ ਦੀ ਖਰਾਬੀ ਕਰਕੇ ਮੈਂ ਵਿਖਾ ਨਹੀਂ ਸਕੀ ਤੁਹਾਨੂੰ। ਤੇ ਇਹ ਮੈਂ ਨਾ ਆਹ ਚਟਨੀ ਜਿਹੜੀ ਆ, ਉਹ ਪਿਊਰੀ ਜਿਹੜੀ ਬਣਾਈ ਸੀ ਸਾਰੀ, ਉਹ ਮੈਂ ਇਹਦੇ ਵਿੱਚ ਪਲਟ ਦਿੱਤੀ ਆ, ਚਟਨੀ ਦੇ ਪਾ ਤੀ ਯਾਨੀ ਕਿ। ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਰਿੰਨ੍ਹ ਲਵਾਂਗੀ। ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਨਾ ਰਿੰਨਾਂਗੀ। ਜੇ ਮੈਂ ਗੈਸ ਤੇਜ਼ ਨਹੀਂ ਕਰੂੰਗੀ, ਗੈਸ ਮੈਂ ਘੱਟ ਤੇ ਰੱਖੂੰਗੀ। ਜੇ ਮੈਂ ਤੇਜ਼ ਕਰਦੀ ਆ ਤਾਂ ਫਿਰ ਉਹ ਨਾ ਬੜੀ ਉਛਲਦੀ ਹੈ। ਤੇ ਇਹ ਨਾ ਹੌਲੀ ਹੌਲੀ ਜਿਹੜੀ ਆ, ਇਹਨੇ ਪਾਣੀ ਆਪਣਾ ਸੁਕਾ ਦੇਣਾ ਤੇ ਚਟਨੀ ਜਿਹੜੀ ਆ ਥੋੜ੍ਹੀ ਜਿਹੀ ਤਾਂ ਸੰਘਣੀ ਹੋ ਜਾਣੀ ਆ। ਤੇ ਇਹਨੇ ਬਹੁਤ ਵਧੀਆ ਚੀਜ਼ ਬਣ ਗਈ ਹੈ, ਇਹ ਇੱਕ ਫਸਟ ਕਲਾਸ ਚੀਜ਼ ਬਣੀ ਹੈ ਇਹ। ਇਹਨੂੰ ਬਿਲਕੁਲ ਹੁਣ ਠੰਡੀ ਹੋਣ ਦੀ ਵੇਟ ਕਰਾਂਗੇ ਅਸੀਂ। ਇਹਦੇ ਵਿੱਚ ਕੱਢ ਲਵਾਂਗੇ ਅਸੀਂ ਡੂੰਘੇ ਦੇ ਵਿੱਚ। ਇਹ ਦੇਖੋ ਕਿੰਨੀ ਸੰਘਣੀ ਬਣੀ ਹੈ, ਕਿੰਨੀ ਵਧੀਆ ਬਣੀ ਹੈ। ਤੇ ਆਪਾਂ ਹੁਣ ਨਿੰਬੂ ਦਾ ਜਿਹੜਾ ਜੂਸ ਕੱਢਿਆ ਆ, ਉਹ ਆਪਾਂ ਪਾਉਣਾ ਇਹਦੇ ਵਿੱਚ, ਪਰ ਅਜੇ ਨਹੀਂ ਪਾਉਣਾ, ਇਹਨੂੰ ਬਿਲਕੁਲ ਠੰਡੀ ਹੋਏਗੀ ਤਾਂ ਫੇਰ ਪਾਵਾਂਗੇ। ਇਹ ਨਿੰਬੂ ਦਾ ਜਿਹੜਾ ਰਸ ਆ, ਇਹਨੇ ਕਦੀ ਚਟਨੀ ਖਰਾਬ ਹੋਣ ਹੀ ਨਹੀਂ ਦੇਣੀ। ਇਹ 2 ਕਿਲੋ ਟਮਾਟਰ ਦੀ ਇੰਨੀ ਚਟਨੀ ਬਣੀ ਹੈ, 400 ਗ੍ਰਾਮ ਦੇ ਕਰੀਬ ਬਣੀ ਜੇ ਚਟਨੀ। ਆਪਾਂ ਹੁਣ ਇਹਨਾਂ ਨੂੰ ਨਾ ਠੰਡੀ ਹੋਣ ਦੀ ਵੇਟ ਕਰਾਂਗੇ। ਤੇ ਰੱਖ ਦਿੱਤਾ ਆਪਾਂ, ਬਿਆਮ ਵੀ ਲਾਗੇ ਰੱਖ ਦਿੱਤਾ, ਯਾਨੀ ਕਿ ਬਰਨੀ ਦੇ ਵਿੱਚ ਭਰਨੀ, ਜਿਹੜਾ ਕੱਚ ਦੀ ਬਰਨੀ ਆ, ਇਹਦੇ ਵਿੱਚ ਭਰਾਂਗੇ। ਤੇ ਆਪਾਂ ਇਹਨੂੰ ਠੰਡੀ ਹੋਣ ਦੀ ਵੇਟ ਕਰਾਂਗੇ। ਜਦੋਂ ਠੰਡੀ ਹੋ ਗਈ, ਉਦੋਂ ਚਮਚਾ ਮਾਰ ਕੇ ਅਸੀਂ ਇਹਦੇ 'ਚ ਹਿਲਾ ਕੇ ਠੰਡੀ ਚੰਗੀ ਤਰ੍ਹਾਂ ਕਰਕੇ ਤੇ ਫੇਰ ਅਸੀਂ ਉਹ ਕਰਾਂਗੇ, ਇਹਨੂੰ ਭਰਾਂਗੇ। ਨਿੰਬੂ ਦਾ ਪਾਵਾਂਗੇ ਰਸ ਇਹਦੇ 'ਚ। ਤੇ ਆਹ ਮੇਰੇ ਕੋਲ ਇੱਕ ਫੋਇਲ ਪੇਪਰ ਆ, ਇਹ ਮੈਂ ਨਾ ਥੋੜ੍ਹਾ ਜਿਹਾ ਇਹਨੂੰ ਗੋਲ ਕੱਟਾਂਗੀ। ਇਹ ਸਾਂਭਣ ਦਾ ਤਰੀਕਾ ਤੁਹਾਨੂੰ ਦੱਸਣ ਲੱਗੀ ਮੈਂ, ਚਟਨੀ ਕਿਵੇਂ ਸਾਂਭੀ ਜਾਂਦੀ ਆ। ਤੇ ਆਹ ਫੋਇਲ ਪੇਪਰ ਜਿਹੜਾ, ਇਹਨੂੰ ਗੋਲ ਜਿਹਾ ਕੱਟ ਲਵਾਂਗੇ ਇਸ ਤਰ੍ਹਾਂ।
ਇਹ ਇਹਦੇ ਢੱਕਣ ਦੇ ਵਿੱਚ ਲਗਾ ਦੇਵਾਂਗੇ ਇਸ ਤਰ੍ਹਾਂ। ਇਹਦੇ ਢੱਕਣ ਦੇ ਵਿੱਚ ਹੁੰਦਾ ਗੱਤਾ ਜਾਂ ਕੁਛ ਇਹੋ ਜਿਹਾ, ਤੇ ਉਹਨੂੰ ਚਟਨੀ ਲੱਗ ਜੇ ਤੇ ਫਿਰ ਚਟਨੀ ਉੱਤੋਂ ਕਾਲੀ ਹੋ ਜਾਂਦੀ ਹੈ। ਪਰ ਇਹ ਚੀਜ਼ ਜਿਹੜੀ ਹੈ ਨਾ, ਆਹ ਵਾਲੀ, ਨਾ ਤੇ ਇਹਨੇ ਕਾਲੀ ਹੋਣ ਦੇਣਾ, ਨਾ ਇਹਨੇ ਕੁਛ ਇਹਨੂੰ ਹੋਣ ਦੇਣਾ, ਉੱਲੀ ਨਹੀਂ ਲੱਗਣ ਦੇਣੀ, ਕੁਛ ਨਹੀਂ ਲੱਗਣ ਦੇਣਾ। ਇਸ ਤਰ੍ਹਾਂ ਕਰਕੇ ਤੁਸੀਂ ਚਟਨੀ ਜਿਹੜੀ ਆ ਬਿਲਕੁਲ ਵੀ ਖਰਾਬ, ਉੱਦਾਂ ਵੀ ਨਹੀਂ ਖਰਾਬ ਹੁੰਦੀ, ਐਸੀ ਕੋਈ ਗੱਲ ਨਹੀਂ ਆ ਵੀ ਮਤਲਬ ਇਹ ਜ਼ਰੂਰੀ ਆ। ਇਹ ਇੱਕ ਗੱਲ ਆ ਕਿ ਚਟਨੀ ਬਣੀ ਇਹੋ ਜਿਹੀ ਆ ਕਿ ਇਹਨੇ ਖਰਾਬ ਹੋਣਾ ਹੀ ਨਹੀਂ ਆ। ਪਰ ਫਿਰ ਵੀ ਆਪਾਂ ਜ਼ਿਆਦਾ ਸੰਭਾਲ ਕਰਨ ਵਾਸਤੇ ਇਹ ਚੀਜ਼ ਕਰ ਤੇ ਸਕਦੇ ਹੀ ਆ। ਘਰ ਤੇ ਕਿੰਨੇ ਡੱਬੇ ਇਹੋ ਜਿਹੇ ਮਤਲਬ ਜਿਹੜੇ ਬਿਆਮ ਆਏ ਹੁੰਦੇ ਆ, ਖਾਲੀ ਹੋਏ ਹੁੰਦੇ ਆ, ਤੇ ਆਪਾਂ ਇਸ ਚੀਜ਼ ਨੂੰ ਆਪਾਂ ਕਰ ਤੇ ਸਕਦੇ ਆ ਵਧੀਆ ਤਰ੍ਹਾਂ। ਇੱਕ ਆਹ ਛੋਟਾ ਜਿਹਾ ਬਿਆਮ ਆ, ਜੇ ਬਚ ਗਈ ਤੇ ਫਿਰ ਬਾਕੀ ਇਹਦੇ 'ਚ ਪਾ ਦੇਵਾਂਗੇ। ਇਹਨੂੰ ਜਲਦੀ ਮਤਲਬ ਵਰਤਿਆ ਜਾਣਾ ਤੇ ਇਹਦੀ ਕੋਈ ਗੱਲ ਨਹੀਂ ਆ। ਜਿਹਨੂੰ ਭਰ ਕੇ ਰੱਖਣਾ ਹੁੰਦਾ, ਢੱਕਣ ਤੱਕ ਉੱਤੇ ਤੱਕ ਆਉਣੀ ਹੁੰਦੀ ਆ, ਉਹਦੇ ਵਿੱਚ ਉਹ ਜ਼ਰੂਰੀ ਲਗਾਉਣਾ ਹੁੰਦਾ। ਹੁਣ ਠੰਡੀ ਹੋ ਗਈ ਆ, ਹੁਣ ਆਪਾਂ ਇਹਦੇ ਵਿੱਚ ਜੂਸ ਆ ਪਾ ਦੇਵਾਂਗੇ ਨਿੰਬੂ ਦਾ। ਇਹ ਤਾਂ ਕਿਤੇ ਬਹੁਤ, ਭਾਵੇਂ ਤੁਸੀਂ ਨਾ ਸਬਜ਼ੀ ਲੈਣ ਦੀ ਵੀ ਜ਼ਰੂਰਤ ਨਹੀਂ ਹੈਗੀ, ਇੰਨੀ ਸਵਾਦ ਚਟਨੀ ਹੈ ਇਹ। ਜਦੋਂ ਕੋਈ ਸੀਜ਼ਨ ਹੋਏ ਕਿਸੇ ਵੀ ਚੀਜ਼ ਦਾ ਤੇ ਟਮਾਟਰ ਹੋਣ, ਅੰਬ ਹੋਣ, ਉਹਨਾਂ ਚੀਜ਼ਾਂ ਦੀ ਚਟਨੀ ਅਲੱਗ ਜਿਹੀ ਬਣਾ ਕੇ ਤੇ ਦੋ ਤਿੰਨ ਬੋਤਲਾਂ ਭਰ ਕੇ ਰੱਖ ਲਓ ਤੇ ਸਾਰਾ ਸਾਲ ਨਹੀਂ ਖਤਮ ਹੁੰਦੀ। ਆਹ ਦੇਖੋ, ਵਿੱਚ ਨਾ ਰਲ ਗਈ ਆ, ਜੂਸ ਰਲ ਗਿਆ ਇਹਦੇ ਵਿੱਚ ਤੇ ਬਹੁਤ ਚਟਨੀ ਵਧੀਆ ਹੋ ਗਈ ਆ। ਤੇ ਹੁਣ ਆਪਾਂ ਨਾ ਹੌਲੀ ਹੌਲੀ ਉਹ ਜਿਹੜਾ ਬਿਆਮ ਆ ਉਹਦੇ ਵਿੱਚ ਭਰ ਦੇਵਾਂਗੇ। ਦੇਖੋ ਕਿੰਨੀ ਵਧੀਆ ਆ ਚਟਨੀ, ਇੰਨੀ ਸਵਾਦ ਬਣੀ ਕਿ ਮੈਂ ਕਹਿੰਦੀ ਵੀ ਪੁੱਛੋ ਨਾ, ਬਹੁਤ ਹੀ ਵਧੀਆ ਬਣੀ ਹੈ ਚਟਨੀ। ਬਿਲਕੁਲ ਹਿਸਾਬ ਦਾ ਹੀ ਨਮਕ, ਹਿਸਾਬ ਦਾ ਹੀ ਮਿੱਠਾ, ਤੇ ਆਪਣਾ ਆਪਣਾ ਟੇਸਟ ਦੋਨੋਂ ਚੀਜ਼ਾਂ ਦੇਣ ਡਈਆਂ ਤੇ ਬਹੁਤ ਹੀ ਵਧੀਆ ਚੀਜ਼ ਬਣੀ ਜੇ। ਨਾ ਵਿੱਚ ਪਿਆਜ਼ ਪਾਇਆ, ਨਾ ਵਿੱਚ ਲਸਣ ਪਾਇਆ, ਕੁਛ ਨਹੀਂ ਪਾਉਣਾ। ਇਹ ਸਿਰਫ ਬ੍ਰੈਡਾਂ ਤੇ ਲਾਉਣ ਵਾਸਤੇ ਤੇ ਪਰੌਂਠੀਆਂ ਤੇ ਲਾਉਣ ਵਾਸਤੇ ਤੇ ਉੱਦਾਂ ਖਾਣ ਵਾਸਤੇ ਚਟਨੀ ਬਣੀ ਤਿਆਰ ਹੋਈ ਹੈ ਇਹ। ਦੱਸਾਂ ਦੂਜੀਆਂ ਜਿਹੜੀਆਂ ਜੇ ਅਸੀਂ ਲਸਣ ਪਾ ਦਈਏ ਜਾਂ ਕੁਛ ਇਹੋ ਜਿਹਾ ਪਾ ਦਈਏ, ਉਹਦੀ ਮਿਆਦ ਫਿਰ ਘਟ ਜਾਂਦੀ ਹੈ, ਇਹ ਚੀਜ਼ ਆ। ਤੇ ਹੁਣ ਆਹ ਦੇਖੋ, ਚਟਨੀ ਇਹਦੇ ਚ ਪਾ ਤੀ ਹੈ, ਭਰ ਦਿੱਤੀ ਹੈ।